ਸਾਹਿਬ ਖੜੇ ਆ ਆਪਣੇ ਸਿੰਗਲਾ ਸਾਹਿਬ, ਇਹ ਤੇ ਦੋਸ਼ ਲਾਤਾ, ਇਹਨਾਂ ਨੂੰ ਸਸਪੈਂਡ ਕਰਤਾ, ਕਿੱਡੀ ਇਹਨਾਂ ਦੀ ਬਦਨਾਮੀ ਹੋਈ।
ਜੀ, ਮੈਂ ਸਮਝਦਾ।
ਤੁਹਾਡੇ ਭਗਵੰਤ ਮਾਨ ਨੇ ਇੱਕ ਵੀ ਸਬੂਤ ਨਹੀਂ ਦਿੱਤਾ ਵੀ ਯਾਰ ਅਸੀਂ ਇਸ ਬੰਦੇ ਦੀ ਬਦਨਾਮੀ ਕਰਕੇ ਅਹੁਦੇ ਤੋਂ ਲਾਹ ਕੇ ਆਹ ਸਬੂਤ ਹੈ ਵੀ ਤਾਂ ਕਰਕੇ ਇਹਨੂੰ ਅਸੀਂ ਲਾਇਆ। ਅਕਸਰ ਨੂੰ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਸੀ, ਲੋਕਾਂ ਦਾ ਚੁਣਿਆ ਸੀ। ਭਗਵੰਤ ਮਾਨ ਵੀ ਉਹੀ ਨੁਮਾਇੰਦਾ ਚੁਣਿਆ ਸੀ, ਬਾਅਦ ਚ ਐਮਐਲਏ ਨੇ ਉਹ ਬਣਾਇਆ। ਮਤਲਬ ਅੱਜ ਤੱਕ ਇਸ ਐਮਐਲਏ ਸਿੰਗਲਾ ਸਾਹਿਬ ਦਾ ਕੋਈ ਸਬੂਤ ਲੋਕਾਂ ਦੇ ਸਾਹਮਣੇ ਨਹੀਂ ਆਇਆ ਵੀ ਕਿਉਂ ਲਾਹਿਆ ਗਿਆ, ਲੋਕਾਂ ਦਾ ਚੁਣਿਆ।
ਹੁਣ ਤੁਸੀਂ ਤੁਹਾਡੀ ਸਰਕਾਰ ਨਹੀਂ, ਤੁਸੀਂ ਭਗਵੰਤ ਸਿੰਘ ਮਾਨ ਹੋਰਾਂ ਨੂੰ ਤੁਸੀਂ ਮਾਨ ਪੁੱਛ ਲਓ ਯਾਰ ਇਸ ਗੱਲ।
ਤੁਹਾਡੀ ਸਰਕਾਰ, ਨਹੀਂ, ਤੁਸੀਂ ਕੈਬਨਿਟ ਚੋਂ ਤੁਸੀਂ
ਇਹ ਮੈਂ ਨਹੀਂ ਇਸ ਗੱਲ ਦਾ, ਸਿੰਗਲਾ ਬੈਠਾ ਮੇਰੇ ਨਾਲ ਹੈ, ਭਰਾ ਹੈ, ਇਹ ਮੇਰੀ ਮਦਦ ਕਰੀ ਜਾਂਦਾ, ਮੈਂ ਇਹਦੀ ਕਰੀ।
ਤੁਸੀਂ ਕੈਬਨਿਟ ਚੋਂ ਇੱਕ ਜ਼ਿੰਮੇਵਾਰ ਅਹੁਦੇ ਤੇ ਹੋ।
ਜਿਹੜੇ ਜ਼ਿੰਮੇਵਾਰੀਆਂ ਮੈਂ ਨਿਭਾ ਦੇਣਾ ਬਾਈ, ਉਹ ਨਿਭਾਈ ਜਾਂਦਾ।
ਮਤਲਬ ਨਹੀਂ ਨਹੀਂ ਦੇਖੋ, ਲੋਕਾਂ ਦੀ ਜਵਾਬਦੇਹੀ ਸਰਕਾਰ ਤੋਂ ਹੈ।
ਜਿਹੜੀ ਗੱਲ ਮੇਰੀ ਵੱਡੀ ਕਮਾਉਣ ਦੀ ਨਹੀਂ, ਤੁਸੀਂ ਤੁਸੀਂ ਚਲੋ ਇਹ ਸਵਾਲ ਵਿੱਚ ਰਹਿ ਗਿਆ, ਹੋਰ ਕਰ ਲਓ ਤੁਸੀਂ।
ਨਹੀਂ, ਸਵਾਲ ਪਹਿਲਾਂ ਇਹਦਾ ਜਵਾਬ ਤਾਂ ਦਿਓ ਨਾ ਵੀ।
ਨਹੀਂ, ਇਹ ਮੈਂ ਕਹਿੰਦਾ ਵੀ ਇਹ ਇਹ ਭਾਈ ਹਾਈ ਕਮਾਂਡ ਕੋਲੇ ਆ, ਇਹਨਾਂ ਦੀ ਗੱਲ ਲੈ ਕੇ ਜਾਓ।
ਦੇਖੋ, ਕੱਲ ਨੂੰ ਕੱਲ ਨੂੰ।